ਕਹਿੰਦੇ ਆ ਕਿ ਜਦੋਂ ਆਫਤਾਂ ਆਉਂਦੀ ਹੈ ਤੇ ਬਹੁਤ ਬਹੁਤ ਵੱਡੇ ਨੁਕਸਾਨ ਹੁੰਦੇ ਆ, ਤੇ ਨੁਕਸਾਨਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਅੱਜ ਮੀਡੀਆ ਟੀਮ ਹੈ ਜਿਹੜੀ ਪਿੰਡ ਸਾਬੂਆਣੇ ਦੇ ਵਿੱਚ ਪਹੁੰਚੀ ਹੈ। ਸੇਮ ਨਾਲੇ ਨੂੰ ਵੀਰ ਪਾਰ ਕਰਵਾ ਰਹੇ ਆ, ਬੋਟ ਦੇ ਅੰਦਰ ਸਾਨੂੰ ਬਿਠਾ ਕੇ ਬੋਟ ਦੇ ਅੰਦਰ ਪਾਰ ਕਰਵਾ ਰਹੇ ਆ, ਤੇ ਖੰਭਾ ਵੀ ਇੱਕ ਸਾਈਡ ਤੋਂ ਡਿੱਗਿਆ ਹੋਇਆ। ਖਤਰਾ ਦੇ ਖਿਲਾੜੀ ਅੱਜ ਤਾਂ ਬਣਨ ਵਾਲੀ ਗੱਲ ਹੋਈ ਖਲੋਤੀ ਆ, ਇਹਨਾਂ ਦੇ ਨਾਲ ਵੀ ਤੇ ਸਾਡੇ ਨਾਲ ਵੀ, ਕਿਉਂਕਿ ਖਤਰਾ ਦੇ ਨਾਲ ਖੇਡਦੇ ਆ ਇਹ ਕਿਸਾਨ ਲੋਕ। ਹਰ ਸਾਲ ਬਾੜ ਜਦੋਂ ਆਉਂਦੀ ਆ ਤੇ ਇਹਨਾਂ ਨੂੰ ਖਤਰਾ ਆਉਂਦਾ ਜਦੋਂ, ਤੇ ਖਤਰੇ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਦੇ ਆ, ਆਪਾਂ ਅੱਜ ਗੱਲਬਾਤ ਕਰਾਂਗੇ।
ਕਿ ਜਿੰਨਾ ਪੈਸਾ ਇਹਨਾਂ ਨੂੰ ਬਾਅਦ ਚ ਮੁਆਵਜ਼ੇ ਦਾ ਅਨਾਉਂਸ ਕਰਦੇ ਹੋ, ਜੇ ਕਿਤੇ ਉਦੋਂ ਅੱਧਾ ਪੈਸਾ ਹੀ ਇਹਦੀ ਸਫਾਈ ਵਾਸਤੇ ਪਹਿਲਾਂ ਹੀ ਲਾ ਦੋ ਕਿ ਬਾਰਿਸ਼ਾਂ ਤਾਂ ਆਉਣੀਆਂ ਆਉਣੀਆਂ ਨੇ, ਤਾਂ ਸ਼ਾਇਦ ਮੁਆਵਜ਼ਾ ਨਾ ਦੇਣਾ ਪਵੇ।
ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਫਾਜ਼ਿਲਕਾ ਦਾ ਤੁਹਾਨੂੰ ਦੱਸਿਆ ਸੀ ਕਿ ਅੱਜ ਦੌਰਾ ਕਰਨ ਵਾਸਤੇ ਜਾ ਰਹੇ ਹਾਂ। ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਕਾਫੀ ਪਾਣੀ ਭਰਿਆ ਹੋਇਆ ਤੇ ਉਸੇ ਤਰ੍ਹਾਂ ਹੀ ਉਸੇ ਲੜੀ ਦੇ ਤਹਿਤ, ਕਿਉਂਕਿ ਦਰਿਆ ਨੇ ਤਾਂ ਜਿਹੜਾ ਨੁਕਸਾਨ ਕਰਨਾ ਸੀ ਉਹ ਕਰਤਾ, ਤੇ ਹੁਣ ਜਿਹੜੀ ਸੇਮ ਨਾਲੀ ਆ ਇਹ ਵੀ ਨੁਕਸਾਨ ਕਰ ਰਹੀ ਹੈ। ਪਿੰਡ ਸਾਬੂਆਣੇ ਦੇ ਵਿੱਚ ਦੋ ਜਗ੍ਹਾ ਤੋਂ ਸੇਮ ਨਾਲੀਆਂ ਆ ਕੇ ਨਾਲ ਰਲਦੀਆਂ। ਇੱਕ ਜਿਹੜੀ ਕਬੂਲਸ਼ਾਹ ਵਾਲੀ ਸਾਈਡ ਤੋਂ ਰਲਦੀ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਵੀ ਦਿਖਾਵੇ। ਉਹ ਕਬੂਲਸ਼ਾਹ ਵਾਲੀ ਸਾਈਡ ਤੋਂ ਆ ਕੇ ਸੇਮ ਨਾਲੀ ਨਾਲ ਰਲਦੀ ਆ ਤੇ ਉਹਦਾ ਵੀ ਕਾਫੀ ਨੁਕਸਾਨ ਹੈ, ਉਹਦਾ ਵੀ ਕਾਫੀ ਨੁਕਸਾਨ ਹੈ। ਤੇ ਪਿੰਡ ਦਾ ਜਿਹੜਾ ਨੁਕਸਾਨ ਹੈ ਪੈਲੀ ਦਾ, ਪੈਲੀਆਂ ਦੇ ਵਿੱਚ ਜਿਹੜੇ ਝੋਨੇ ਲੱਗੇ ਸੀ ਜਾਂ ਜੋ ਲੋਕਾਂ ਦੇ ਨਰਮੇ ਲੱਗੇ ਸੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੈਮਰਾਮੈਨ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਹੈ ਕਿ ਜਿੱਥੇ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇੱਥੇ 5 ਤੋਂ 6 ਫੁੱਟ ਪਾਣੀ ਜਿਹੜਾ ਖੇਤਾਂ ਦੇ ਵਿੱਚ ਭਰਿਆ ਹੋਇਆ। ਸੋਲਰ ਜਿਹੜੇ ਸਿਸਟਮ ਲੱਗੇ ਹੋਏ ਆ, ਉਹਨਾਂ ਦੇ ਬਿਲਕੁਲ ਬਰਾਬਰ ਤੱਕ ਪਾਣੀ ਪਹੁੰਚ ਚੁੱਕਿਆ। ਟਿਊਬਵੈੱਲ ਹੈ ਜਿਹੜੇ ਲੋਕਾਂ ਦੇ, ਜੇ ਇੰਜਨ ਹੈ ਜਿਹੜੇ, ਉਹ ਵੀ ਡੁੱਬ ਚੁੱਕੇ ਆ। ਤੇ ਆਪਾਂ ਗੱਲਬਾਤ ਕਰਦੇ ਆ ਵੀਰ ਦੇ ਨਾਲ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸ਼ੁਭ ਨਾਂ ਕੀ ਵੀਰ ਜੀ ਦਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕਿੰਨੇ ਦਿਨਾਂ ਤੋਂ ਇਹ ਆਫਤ ਜਿਹੜੀ ਤੁਹਾਡੇ ਇਹ ਟੁੱਟੀ ਹੋਈ ਹੈ?
ਇਹ ਪਹਿਲਾਂ ਜੀ 15 ਦਿਨ ਪਹਿਲਾਂ ਇੱਥੇ ਬੰਨ੍ਹ ਟੁੱਟ ਗਿਆ ਸੀ।
ਜੀ।
ਸਾਰੇ ਪਿੰਡ ਨੇ ਆ ਕੇ ਇਹਦੇ ਨਾਲ ਲੇਬਰ ਨੇ ਰਲ ਕੇ ਤੇ ਹਿੰਮਤ ਮਾਰੀ ਤੇ ਸਭ ਪਹਿਲਾਂ ਬੰਨ੍ਹ ਲਿਆ।
ਜੀ। ਜੀ।
ਪਰ ਹੁਣ 3 ਦਿਨ ਪਹਿਲਾਂ ਦੁਬਾਰਾ ਫਿਰ ਲੀਕ ਕਰਨ ਲੱਗ ਪਿਆ ਸੀ।
ਜੀ।
ਉਸ ਤੋਂ ਪਹਿਲਾਂ ਇਹ
ਜੀ, ਜੀ।
ਪਹਿਲਾਂ ਲੀਕ ਕਰਨ ਲੱਗ ਪਿਆ ਸੀਗਾ। ਫਿਰ ਇੱਥੋਂ ਟੁੱਟ ਗਿਆ। ਫਿਰ ਉਸ ਤੋਂ ਦੋ ਜਗ੍ਹਾ।
ਇਹ ਲਗਭਗ ਕਿੰਨਾ ਲੰਮਾ ਪਾੜ ਪਿਆ ਹੋਇਆ?
ਲਗਭਗ 3 ਕੁ ਕਿੱਲਿਆਂ ਦੇ ਨੇੜੇ ਪਾੜ ਪੈ ਚੁੱਕਿਆ।
ਜੀ, 3 ਕਿੱਲੇ ਲਾਮ। ਤੇ ਨੁਕਸਾਨ ਇਸ ਸਾਬੂਆਣੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਹਿਲਾਂ ਲੀਕ ਕਰਨ ਲੱਗ ਪਿਆ ਸੀਗਾ।
ਜੀ।
ਫਿਰ ਇੱਥੋਂ ਟੁੱਟ ਗਿਆ। ਫਿਰ ਉਸ ਦੋ ਜਗ੍ਹਾ।
ਇਹ ਲਗਭਗ ਕਿੰਨਾ ਲੰਮਾ ਪਾੜ ਪਿਆ ਹੋਇਆ?
ਲਗਭਗ 3 ਕੁ ਕਿੱਲਿਆਂ ਦੇ ਨੇੜੇ ਪਾੜ ਪੈ ਚੁੱਕਿਆ।
ਜੀ, 3 ਕਿੱਲੇ ਲਾਮ। ਤੇ ਨੁਕਸਾਨ ਇਸ ਸਾਬੂਆਣੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਾਬੂਆਣਾ ਪਿੰਡ ਤੇ ਬਸ ਇੰਨਾ ਵੀ ਆ ਜਿਹੜਾ ਏਰੀਆ ਤੁਹਾਨੂੰ ਵੀਡੀਓ 'ਚ ਵੇਖ ਰਿਹਾ।
1000 ਤੋਂ 1500 ਕਿੱਲਾ।
1000 ਤੋਂ, 1000 ਤੋਂ?
ਹਾਂ, 1000 ਤੋਂ 1500 ਕਿੱਲੇ ਦਾ ਨੁਕਸਾਨ ਹੋ ਗਿਆ।
1000 ਤੋਂ 1500 ਕਿੱਲੇ ਦਾ। ਪ੍ਰਸ਼ਾਸਨ ਨੇ ਤੁਹਾਡੀ ਕੋਈ ਸਾਰ ਲਈ?
ਪ੍ਰਸ਼ਾਸਨ ਨੇ ਸਾਰ ਨਹੀਂ ਲਈ।
ਹੁਣ ਜਿਹੜਾ ਕੋਈ ਤੁਹਾਡੇ ਤੱਕ ਕੋਈ ਰਾਹਤ ਫੰਡ ਮਿਲਿਆ?
ਨਾ, ਨਹੀਂ ਮਿਲਿਆ।
ਕੋਈ ਪਸ਼ੂਆਂ ਦਾ ਹੁਣ ਕੀ ਹੈ, ਤੂੜੀ ਤੰਦ ਦਾ, ਪੱਠਿਆਂ ਦਾ ਕੀ
ਨਾ ਜੀ, ਖਤਮ ਹੋ ਗਿਆ ਸਾਰਾ ਕੁਝ।
ਸਭ ਕੁਝ ਖਤਮ ਹੋ ਗਿਆ?
ਖਤਮ ਹੋ ਗਿਆ ਸਭ, ਜਿੰਨਾ ਤੂੜੀ ਪਈ ਸਾਰੀ ਖਤਮ ਹੋ ਗਈ।
ਜਿਹੜਾ ਇਹ ਬੰਨ੍ਹ ਲਾਇਆ ਗਿਆ, ਸਰਕਾਰ ਵੱਲੋਂ ਲਾਇਆ ਗਿਆ ਜਾਂ ਤੁਸੀਂ ਪਿੰਡ ਵਾਲਿਆਂ ਨੇ ਲਾਇਆ?
ਸਰਕਾਰ ਦੇ ਦੋ ਪਿੰਡ ਆ ਜੀ, ਇੱਕ ਸਾਬੂਆਣਾ ਤੇ ਉਡੀਆਂ ਦਾ।
ਜੀ।
15 ਬੰਦੇ ਆਏ ਸੀ ਸਰਕਾਰ ਦੇ।
ਸਰਕਾਰ ਦੇ ਬੰਦੇ ਪਹਿਲੇ ਦਿਨ ਤਾਂ ਆਏ 60 ਬੰਦੇ ਜੀ।
ਜੀ।
ਨਾਲ ਆਏ ਉਹ ਅੱਧੇ ਦਰਿਆ ਤੇ ਉਹਨਾਂ ਦੇ ਬੰਦੇ, ਅੱਧੇ ਉਹਨਾਂ ਨੂੰ ਫੋਨ ਕੀਤਾ ਤੇ 60 ਬੰਦੇ ਆ ਤੇ ਬਾਕੀ 200-250 ਬੰਦਾ ਪਿੰਡ ਦੇ ਸੀ ਜੀ। ਪਿੰਡ ਦੇ ਨਾਲ ਸਹਿਯੋਗ ਨਾਲ ਪਹਿਲਾਂ ਬੰਨ ਬੰਨਿਆ ਸੀ।
ਸਰਕਾਰ ਨੇ ਬੜੇ ਵੱਡੇ ਦਾਅਵੇ ਕੀਤੇ ਸੀ, ਬਦਲਾਅ ਦੀ ਸਰਕਾਰ ਲੈ ਕੇ ਆਏ ਸੀ ਕਿ ਬਦਲਾਅ ਦੀ ਸਰਕਾਰ ਹੈ। ਕੀ ਬਦਲਾਅ ਆਇਆ ਸਰਕਾਰਾਂ ਨਵੀਆਂ ਆਉਣ ਦੇ ਨਾਲ?
ਨਹੀਂ, ਨਹੀਂ, ਬਦਲਾਅ ਸਾਹਮਣੇ ਹੀ ਹੈ ਤੁਹਾਡੇ, ਤੁਸੀਂ ਵੇਖ ਹੀ ਰਹੇ ਹੋ।
ਡਰੇਨਾਂ ਦੀ ਸਫਾਈ ਹੋਈ ਨੂੰ ਕਿੰਨਾ ਚਿਰ ਹੋਇਆ?
ਡਰੇਨ ਦੀ ਸਫਾਈ 2023 ਵਿੱਚ ਹੋਈ ਸੀ।
ਬਦਲਾਅ ਫਿਰ ਕਿੰਨਾ ਕੁ ਆਇਆ ਅੱਗੇ ਨਾਲੋਂ?
ਬਦਲਾਅ ਨਹੀਂ ਆਇਆ, ਬਦਲਾਅ ਖਤਮ ਆ।
ਸਰਕਾਰ ਨੇ ਇੱਕ ਐਲਾਨ ਕਰਤਾ ਕਿ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਭਗਵੰਤ ਮਾਨ ਜੀ, ਸ਼੍ਰੀਮਾਨ ਭਗਵੰਤ ਮਾਨ ਜੀ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਕਿਹਾ ਕਿ ਹੈਲੀਕਾਪਟਰ ਤੁਹਾਨੂੰ ਦੇਤਾ, ਕੀ ਤੁਹਾਡੇ ਤੱਕ ਹੈਲੀਕਾਪਟਰ ਪਹੁੰਚਿਆ?
ਨਾ, ਨਾ, ਨਹੀਂ।
ਵੋਟਾਂ ਹੀ ਟੁੱਟੀਆਂ ਨਹੀਂ।
ਨਹੀਂ ਪਹੁੰਚਿਆ।
ਸਾਡੇ ਕੋਲ ਉਹਨਾਂ ਦਾ ਕੋਈ ਬੰਦਾ ਵੀ ਨਹੀਂ ਪਹੁੰਚਿਆ ਜੀ।
ਸਾਡੇ ਕੋਲ ਤਾਂ ਬੰਦਾ ਨਹੀਂ ਪਹੁੰਚਿਆ।
ਕਿੰਨਾਂ ਦਾ ਬੰਦਾ ਨਹੀਂ ਪਹੁੰਚਿਆ?
ਉਹਨਾਂ ਦਾ ਹੀ, ਭਗਵੰਤ ਸਿੰਘ ਮਾਨ ਦਾ ਜੀ।
ਸਰਕਾਰੀ?
ਸਰਕਾਰੀ ਬੰਦਾ ਕੋਈ ਨਹੀਂ ਆਇਆ ਜੀ। ਬਸ ਐਸਡੀਐਮ ਮੈਮ ਆਉਂਦੇ ਆ ਤੇ ਉੱਥੋਂ ਵੇਖ ਕੇ ਤੇ ਬਸ ਸਾਰਾ ਮੁੜ ਜਾਂਦੇ।
ਜੀ। ਐਸਡੀਐਮ ਮੈਮ ਆਉਂਦੇ, ਵੇਖ ਕੇ ਮੁੜ ਜਾਂਦੇ ਆ।
ਮੁੜ ਜਾਂਦੇ ਆ।
ਕੋਈ ਰਾਹਤ ਫੰਡ ਕੋਈ ਜਾਰੀ ਕੀਤਾ?
ਕੁਛ ਨਹੀਂ ਆਇਆ ਹੈਗਾ। ਜਾਂ ਵੀਸੀ ਦਫ਼ਤਰ ਦੇ ਵੀ ਗੇੜੇ ਲਾਏ ਆ ਸਾਰੇ ਸਾਡਾ ਪਿੰਡ ਜੀ।
ਜਿਹੜੀ ਬੋਟ ਮੁਹੱਈਆ ਕਰਾਈਆਂ ਗਈਆਂ ਤੁਹਾਨੂੰ, ਕਿੰਨੀਆਂ ਬੋਟਾਂ ਮੁਹੱਈਆ ਕਰਾਈਆਂ ਗਈਆਂ?
ਕਿਹੜੀਆਂ?
ਆਹ ਜਿਹੜੀ ਬੋਟ ਜਿਹੜੀ ਬੰਨ੍ਹ ਬੰਨ੍ਹਣ ਵਾਸਤੇ ਬੋਟ ਲੈ ਕੇ ਗਏ ਸੀ।
ਆ ਬੋਟ ਇੱਕ ਆ ਜੀ।
ਇੱਕ ਹੀ ਬੋਟ ਹੈ ਤੁਹਾਡੇ ਕੋਲੇ?
ਸਾਡੇ ਕੋਲ ਇੱਥੇ ਫਿਲਹਾਲ ਇੱਕ।
ਇਸੇ ਬੋਟ ਦੇ ਨਾਲ ਤੁਸੀਂ ਨਿਗਰਾਨੀ ਕਰ ਰਹੇ ਹੋ?
ਹਾਂਜੀ, ਹਾਂਜੀ, ਇਸੇ ਬੋਟ।
ਕਿੰਨਾ ਲੰਮਾ ਏਰੀਆ ਜਿੱਥੇ ਨਿਗਰਾਨੀ ਕਰ ਰਹੇ ਹੋ?
ਇਹ ਲੰਮਾ ਹੈ ਜੀ, ਸਾਬੂਆਣਾ ਪਿੰਡ ਤੋਂ ਲੈ ਕੇ ਅੱਧਾ ਕਿਲੋਮੀਟਰ ਦਾ ਏਰੀਆ ਜੀ।
ਅੱਧਾ ਕਿਲੋਮੀਟਰ ਦਾ ਏਰੀਆ।
ਅੱਧਾ ਕਿਲੋਮੀਟਰ ਤੇ ਕਿਲੋਮੀਟਰ ਉੱਤੋਂ ਕਿਲੋਮੀਟਰ ਪੈ ਜਾਂਦਾ ਜੀ।
ਜੀ।
ਜਿਹੜਾ ਵੱਡਾ ਜਿੱਥੇ ਦੋ ਸੇਮ ਵਾਲੇ ਰਲਦੇ ਆ, ਉਦੋਂ ਜਿਹੜਾ ਇੱਕ ਸੇਮ ਵਾਲਾ ਜਾਂਦਾ, ਅੱਧਾ ਕਿਲੋਮੀਟਰ ਦਾ ਏਰੀਆ ਹੈ। ਮਤਲਬ 1.5 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਾਰਾ ਨਿਗਰਾਨੀ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ? ਸਰਕਾਰ ਨੇ ਕਿਹਾ ਸੀ ਕਿ ਮੈਂ ਬਹੁਤ ਵੱਡੇ ਫੰਡ ਜਾਰੀ ਕਰੂੰਗਾ, ਚਾਹੇ ਕਿਸੇ ਦਾ ਨੁਕਸਾਨ ਹੋ ਗਿਆ, ਜੇ ਕਿਸੇ ਦਾ ਝੋਨਾ ਦੂਹਰੀ ਵਾਰੀ ਵੀ ਲਾਉਣਾ ਪਿਆ ਤਾਂ ਕੱਦੂ ਦੇ ਪੈਸੇ ਵੀ ਦੇਊਂਗਾ। ਕਿ ਪਿਛਲੀ ਵਾਰੀ ਜਦੋਂ ਸਰਕਾਰ ਨੁਕਸਾਨ ਹੋਇਆ ਸੀ 2023 ਦੇ ਵਿੱਚ, ਉਦੋਂ ਵੀ ਤੁਹਾਡਾ ਨੁਕਸਾਨ ਹੋਇਆ ਸੀ ਜਾਂ ਨਹੀਂ?
ਹਾਂਜੀ, ਬਹੁਤ ਹੋਇਆ।
ਉਦੋਂ ਜਿਹੜਾ ਫੰਡ ਜਾਰੀ ਕੀਤਾ ਸੀ ਸਰਕਾਰ ਨੇ, ਕਹਿੰਦੇ ਸੀ ਮੁਰਗੀਆਂ ਦੇ ਪੈਸੇ ਵੀ ਦੇਊਂਗਾ।
ਨਾ ਜੀ ਨਾ, ਮੁਰਗੀਆਂ ਦੇ ਪੈਸੇ ਤਾਂ ਕਾਹਦੇ ਦੇਣੇ ਆ, ਜਿਹੜੇ ਆਹ ਇਹ ਦੇ ਦੇਣ ਚੰਗਾ।
ਜਿਨ੍ਹਾਂ ਦਾ ਨੁਕਸਾਨ
ਜਿਨ੍ਹਾਂ ਨੁਕਸਾਨ ਹੋਇਆ ਬਹੁਤ ਜ਼ਿਆਦਾ, ਹੁਣ ਤਾਂ ਝੋਨੇ ਦਾ ਟਾਈਮ ਟੱਪ ਚੁੱਕਿਆ।
ਤੇ ਉਹ ਤਾਂ ਕਹਿੰਦੇ ਸਪੈਸ਼ਲ ਗਰਦਾਵਰੀਆਂ ਕਰਾਂਗੇ, ਹੁਣ ਗਰਦਾਵਰੀਆਂ ਕਿਹੜੇ ਤਰੀਕੇ ਨਾਲ ਹੋਣਗੀਆਂ? ਹੁਣ ਸਰਕਾਰ ਨੂੰ ਗਰਦਾਵਰੀਆਂ ਦਿਸਦੀਆਂ ਨਹੀਂ?
ਨਾ ਜੀ। ਪਰਾਲੀ ਦਿਸ ਜਾਂਦੀ ਹੈ ਜੀ, ਪਰਾਲੀ ਬਲਦੀ।
ਅੱਛਾ।
ਉਦੋਂ ਦਿਸ ਜਾਂਦੀ ਹੈ, ਉਹ ਦਿੱਲੀ ਤੱਕ ਵੀ ਧੂੰਆਂ ਪਹੁੰਚ ਜਾਂਦਾ ਹੈ। ਪਰ ਜਿਹੜਾ ਹੁਣ ਆਹ ਨੁਕਸਾਨ ਹੋਇਆ, ਇਹ ਨਹੀਂ ਦਿਸਦਾ।
ਇਹ ਦਿੱਲੀ ਵਾਲਿਆਂ ਨੂੰ ਨਹੀਂ ਦਿਸਦਾ।
ਦਿੱਲੀ ਵਾਲਿਆਂ ਨੂੰ ਨਹੀਂ ਦਿਸਦਾ ਹੁਣ।
ਤੇ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਕੋਲ ਤਾਂ ਮੰਗ ਕਰਦੇ ਆ ਵੀ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਰੇ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ।
ਜੀ।
ਜਿਹੜਾ ਖਰਚਾ ਹੋਇਆ ਉਹਨਾਂ ਦਾ ਪੂਰਾ, ਸਾਰਾ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਸਾਰਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ ਸਰਕਾਰ ਨੂੰ।
ਸਰਕਾਰਾਂ ਤਾਂ ਜਿਹੜਾ ਕੁਝ ਕਰਨਗੀਆਂ ਕਰਨਗੀਆਂ, ਤੇ ਆਮ ਲੋਕਾਂ ਕੋਲੋਂ ਕੀ ਅਪੀਲ ਕਰਦੇ ਹੋ ਕਿ ਤੁਹਾਡੇ ਕੋਲੇ ਪਸ਼ੂਆਂ ਵਾਸਤੇ ਚਾਰਾ ਨਹੀਂ ਹੈ, ਆਮ ਪਬਲਿਕ ਵਾਸਤੇ ਕੀ ਅਪੀਲ ਹੈ ਜਿਹੜੇ ਸੁੱਕੇ ਇਲਾਕੇ ਦੇ ਵਿੱਚ ਬੈਠੇ ਆ?
ਉਹਨਾਂ ਨੂੰ ਤਾਂ ਵੀਰਾਂ ਨੂੰ ਬੇਨਤੀ ਆ ਵੀ ਜਿੰਨੀ ਤੁਹਾਡੇ ਆ ਤੁਸੀਂ ਹੈਲਪ ਕਰ ਸਕਦੇ ਆ, ਜਿਹਨੇ ਡੁੱਬੇ ਆ, ਜਿਨ੍ਹਾਂ ਦੇ ਪਸ਼ੂ ਵਿਚਾਰੇ ਭੁੱਖੇ ਮਰੀ ਜਾਂਦੇ ਵਿਚਾਰੇ, ਉਹਨਾਂ ਨੂੰ ਤੁਸੀਂ ਆ ਕੇ ਜਿੰਨੀ ਮਦਦ ਕਰ ਸਕਦੇ ਹੋ ਉਨੀ ਕਰੋ।
ਕੁਝ ਇੱਥੇ ਗਰੀਬ ਘਰ ਵੀ ਹੋਣਗੇ, ਕਿਉਂਕਿ ਫਿਰਨੀ ਤੋਂ ਉੱਪਰ ਗਰੀਬ ਘਰ ਹੀ ਹੁੰਦੇ ਆ, ਉਹਨਾਂ ਦੇ ਮਕਾਨ ਵੀ ਕੋਈ ਨੁਕਸਾਨੇ ਗਏ ਆ?
ਉਹ ਜਿਹੜੇ ਨਾਲ ਬੈਠੇ ਢਾਣੀਆਂ ਦੇ ਵਿੱਚ, ਉਹ ਸਾਹਮਣੇ ਵੇਖੋ, ਮੈਂ ਤੁਹਾਨੂੰ ਵਿਖਾਉਣਾ, ਉਹ ਦੇਖੋ, ਗਰੀਬ ਘਰ ਜਿਹੜੇ ਢਾਣੀਆਂ, ਉਹ ਸਾਰੇ ਛੱਡ ਗਏ ਘਰ ਆਪਦੇ।
ਜੀ। ਘਰ ਛੱਡ ਗਏ।
ਹਾਂ, ਘਰ ਛੱਡ ਗਏ ਆਪਦੇ।
ਤੇ ਕੀ ਖਾਣ ਪੀਣ ਦਾ ਉਹਨਾਂ ਤੱਕ ਸਮਾਨ ਮੁਹੱਈਆ ਹੋਇਆ ਸਰਕਾਰ ਵੱਲੋਂ?
ਸਮਾਨ ਨਹੀਂ ਹੋਇਆ।
ਸਰਕਾਰ ਵੱਲੋਂ ਕੋਈ ਸਮਾਨ ਨਹੀਂ ਆਇਆ। ਸਰਕਾਰ ਬੜੇ
ਇਹ ਸਾਰੇ ਪਿੰਡ ਵਾਲੇ ਆਉਂਦੇ ਲੰਗਰ ਲੈ ਕੇ, ਨਾਲ ਦੇ ਪਿੰਡਾਂ ਵਾਲੇ ਆਏ ਆ ਵੀਰ, ਉਹ ਜਿਵੇਂ ਬੰਨ ਬੰਨੀ ਜਾਂਦੇ ਤਾਂ ਉਹਨਾਂ ਲੰਗਰ ਲੈ ਕੇ ਆ ਰਹੇ ਆ।
ਉਹਨਾਂ ਲੋਕਾਂ ਲਈ ਤੁਹਾਡਾ ਕੀ ਮੈਸੇਜ ਹੈ ਜਿਹੜੇ ਲੋਕ ਤੁਹਾਡੇ ਲਈ ਲੰਗਰ ਲੈ ਕੇ ਆਉਂਦੇ ਆ?
ਉਹਦਾ ਧੰਨਵਾਦ ਕਰਦੇ ਆ।
ਕਿਹੜੇ ਕਿਹੜੇ ਪਿੰਡ ਲੰਗਰ ਲੈ ਕੇ ਆਏ ਤੁਹਾਡੇ ਤੱਕ?
ਸਾਡੇ ਇੱਧਰ ਤਾਂ ਓਡੀਆਂ ਤੇ ਸਾਬੂਆਣੇ ਦਾ ਆਪਦਾ ਪਿੰਡ ਵੀ ਆ, ਇੱਧਰੋਂ ਆਏ ਖਾਨਪੁਰ ਦੇ ਵੀ ਆਏ, ਜੰਡ ਵਾਲਾ ਆਇਆ, ਗੱਟੇ ਵੀ ਦੇ ਕੇ ਗਏ ਸਾਨੂੰ।
ਜੀ ਖਾਨਪੁਰ। ਜੰਡ ਵਾਲੇ ਦੇ ਵੀ ਆਏ। ਜੰਡ ਵਾਲੇ ਦੇ ਗੱਟੇ ਵੀ ਦੇ ਕੇ ਆਏ। ਦੇਖੋ, ਸਰਕਾਰ ਦੇ ਗੱਟੇ ਪਹੁੰਚਣ ਨਾ ਪਹੁੰਚਣ, ਲੇਕਿਨ ਪਿੰਡ ਜੰਡਵਾਲਾ ਖਰਤਾ ਦੇ ਲੋਕ ਗੱਟੇ ਵੀ ਦੇ ਕੇ ਗਏ ਬੰਨ ਲਾਉਣ ਵਾਸਤੇ। ਮਦਦ ਦੇ ਲਈ ਅੱਗੇ ਆਉਣਾ ਚਾਹੀਦਾ। ਸਰਕਾਰਾਂ ਦਾ ਜਦੋਂ ਪਹੁੰਚਣਗੀਆਂ ਪਹੁੰਚਣਗੀਆਂ, ਲੇਕਿਨ ਸਮਾਜ ਸੇਵੀਆਂ ਨੂੰ ਵੀ ਸਾਡੀ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਇਹਨਾਂ ਤੱਕ ਪਹੁੰਚਿਆ ਜਾਵੇ ਤੇ ਇਹਨਾਂ ਨੂੰ ਮੁਹੱਈਆ ਕਰਾਈ ਜਾਵੇ ਜਿਹੜੀ ਬਣਦੀ ਰਾਹਤ ਇਹਨਾਂ ਦੀ।
ਇਹ ਅਸੀਂ ਸਾਬੂਆਣਾ ਖੜੇ ਆ ਜੀ।
ਸਾਬੂਆਣੇ ਦੇ ਵਿੱਚ ਖੜੇ ਹੋ, ਕੀ ਹਾਲਾਤ ਬਣੇ ਹੋਏ ਤੇ ਕਿਉਂ ਬਣੇ ਇਹ ਹਾਲਾਤ?
ਇਹ ਹਾਲਾਤ ਇਸ ਕਰਕੇ ਬਣ ਗਏ ਕਿ ਲਗਭਗ 5-6 ਸਾਲਾਂ ਤੋਂ ਜਿਹੜੀ ਹਸਪਤਾਲ ਐਕਸਟੈਂਸ਼ਨ ਡਰੇਨ ਹੈ, ਉਸ ਦੀ ਕੋਈ ਖੁਦਾਈ ਨਹੀਂ, ਸਫਾਈ ਨਹੀਂ ਹੋਈ। ਤੇ ਜਿਹੜੀ ਇਹ ਸਾਬੂਆਣਾ ਡਰੇਨ ਤੇ ਖੜੇ ਆ ਆਪਾਂ ਹੁਣ, ਇਹ ਡਰੇਨ ਜਿਹੜੀ ਹੈ 1962 ਦੀ ਬਣੀ ਹੋਈ ਹੈ। ਇਹ ਸਿੱਧੀ ਕੇਰੀਆਂ ਹੋ ਕੇ ਚੱਲਣ ਵਾਲਾ ਮੰਡੀ ਤੇ ਇਸ ਤਰ੍ਹਾਂ ਆਸਫ ਵਾਲੇ ਨੂੰ ਜਾਂਦੀ ਸੀ, ਅੱਗੇ ਦਰਿਆ 'ਚ ਪੈਂਦੀ ਸੀਗੀ। ਜਦੋਂ 1976 'ਚ ਫਲੱਡ ਆਇਆ ਸੀ, ਉਦੋਂ ਦੋ ਸੇਮਲੇ ਸੀਗੇ ਸਾਬੂਆਣਾ ਦੇ ਆਸੇ-ਪਾਸੇ। ਦੂਸਰੀ ਕੋੜਿਆਂ ਵਾਲੀ ਡਰੇਨ ਹੈ, ਉਹ ਵੀ ਇੱਥੇ ਆ ਕੇ ਇਹ ਸਾਬੂਆਣਾ ਡਰੇਨ 'ਚ ਮਿਲ ਜਾਂਦੀ ਹੈ। ਇਹਨਾਂ ਦੋਵਾਂ ਦਾ ਪਾਣੀ 76 ਦੇ ਫਲੱਡ 'ਚ ਇੰਨਾ ਜ਼ਿਆਦਾ ਸੀਗਾ ਕਿ ਸਾਰਾ ਸਾਰਾ ਪਾਣੀ ਇਹ ਡਰੇਨ, ਸਾਬੂਆਣਾ ਡਰੇਨ ਲੈ ਗਈ ਦਰਿਆ ਦੇ ਵਿੱਚ। ਇੱਥੇ ਕੋਈ ਅੜਿੱਕਾ ਨਹੀਂ, ਕਿਸੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ ਉਸ ਟਾਈਮ। ਹੁਣ ਤਾਂ ਇਹ ਬਰਸਾਤ ਕੁਝ ਵੀ ਨਹੀਂ, ਉਦੋਂ ਤਾਂ ਪਾਣੀ ਬਹੁਤ ਜ਼ਿਆਦਾ ਸੀਗਾ। ਇਧਰੋਂ ਤੁਸੀਂ ਹਿਸਾਬ ਲਾਓ, ਮਲੋਟ ਵੱਲ ਦਾ ਲੈ ਕੇ ਸਾਰਾ ਪਾਣੀ ਖੁੱਲ੍ਹਾ ਹੀ ਆਉਂਦਾ ਸੀਗਾ। ਤੇ ਹੁਣ ਤਾਂ ਡਰੇਨਾਂ ਬਹੁਤ ਬਣ ਗਿਆ। ਉਸ ਵੇਲੇ ਵੀ ਇੱਧਰ ਨੁਕਸਾਨ ਨਹੀਂ ਹੈ, ਸਾਰਾ ਪਾਣੀ ਨਿਕਲ ਗਿਆ ਸੀ। ਤੇ ਹੁਣ ਜਿਹੜਾ ਕਾਰਨ ਇੱਕੋ ਹੀ ਬਣ ਗਿਆ ਕਿ ਇਹਨਾਂ ਨੇ ਹਸਪਤਾਲ ਐਕਸਟੈਂਸ਼ਨ ਡਰੇਨ ਜਿਹੜੀ ਹੈ ਉਹਨੂੰ ਵੱਡੀ ਜ਼ਰੂਰ ਬਣਾਤੀ, ਪਰ ਉਹਦੇ 'ਚ ਅੱਗੇ ਮਿੱਟੀ ਵੀ ਕੁਝ ਜ਼ਿਮੀਂਦਾਰਾਂ ਨੇ ਇੰਨੀ ਪਾਤੀ ਕਰਨੀ ਖੇੜੇ ਦੇ ਓਡੀਆਂ ਦੀ ਰੋਹੀ ਦੇ ਵਿੱਚ ਕਿ ਉਸ ਕਰਕੇ ਇਹਦੇ ਵਿੱਚ ਉਚਾਈ ਡਰੇਨ ਦੀ ਜ਼ਿਆਦਾ ਹੋ ਗਈ ਤੇ ਪਟਾਈ ਸਰਕਾਰ ਨੇ ਕਰਾਈ ਨਹੀਂ। ਹੁਣ ਸਾਨੂੰ ਨਹੀਂ ਪਤਾ ਵੀ ਸਰਕਾਰ ਹਰ ਸਾਲ ਕਾਗਜ਼ਾਂ ਪਟਾਈ ਕਰਦੀ ਹੈ ਜਾਂ ਨਹੀਂ ਕਰਦੀ। ਅੱਛਾ, ਹੁਣ ਇਸ ਟਾਈਮ ਹਾਲਾਤ ਇਹ ਹੋ ਗਏ ਵੀ ਸਾਬੂਆਣਾ ਪਿੰਡ, ਓਡੀਆਂ ਪਿੰਡ, ਛੋਟੀ ਵੱਡੀ ਦੋਨੇ ਓਡੀਆਂ ਤੇ ਸਾਬੂਆਣਾ ਪਿੰਡ, ਤਿੰਨੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੋਇਆ ਪਿਆ ਹੈ ਤੇ ਤਿੰਨਾਂ ਪਿੰਡਾਂ ਦੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ। ਤੇ ਹੁਣ ਪਾਣੀ ਪਿੰਡਾਂ ਦੇ ਵਿੱਚ ਵੜਨ ਨੂੰ ਤਿਆਰ ਹੋਇਆ ਖੜਾ ਤੇ ਪਿੰਡ ਡੁੱਬਣ ਦੇ ਕੰਢੇ ਆਏ ਖੜੇ ਹੈ। ਹੁਣ ਇੰਨੀ ਦਿੱਕਤ ਹੈ ਕਿ ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ। ਤੇ ਹੁਣ ਜੇ ਸਰਕਾਰ ਸਾਡੀ ਕੋਈ ਸਾਰ ਲਵੇ, ਇੱਥੇ ਕੋਈ ਦੇਵੇ ਕੋਈ ਸਹੂਲਤ।
ਫਲੱਡ ਪੀੜਤਾਂ ਨੂੰ ਸਰਕਾਰ ਨੇ ਇੱਕ ਹੈਲੀਕਾਪਟਰ ਦਾ ਮੁਹੱਈਆ ਕਰਵਾਇਆ।
ਇੱਥੇ?
ਹਾਂਜੀ।
ਇੱਥੇ ਹੈਲੀਕਾਪਟਰ ਨੇ ਕੀ ਕਰਨਾ ਸੀ? ਸਾਡੇ ਕੋਲ ਕੋਈ ਆਫੀਸਰ ਵੀ ਨਹੀਂ ਆਇਆ ਇੱਥੇ।
ਸਰਕਾਰ ਨੇ ਕਿਹਾ ਕਿ ਫਲੱਡ ਪੀੜਤਾਂ ਵਾਸਤੇ ਮੈਂ ਆਪਦਾ ਹੈਲੀਕਾਪਟਰ ਛੱਡ ਚੱਲਿਆ।
ਇੱਥੇ ਕੋਈ ਹੈਲੀਕਾਪਟਰ ਨਹੀਂ ਹੈਗਾ ਜੀ, ਇਹ ਤਾਂ ਬੰਦੇ ਆਪ ਹੀ ਹੈਗੇ ਆ। ਹਾਂ।
ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਹੈ। ਸਰਕਾਰ ਨੇ ਕੋਈ ਇੱਥੇ ਜਾ ਕੇ ਕੋਈ ਕਿਸੇ ਕਿਸਮ ਦੀ ਵੀ ਕੋਈ ਇਮਦਾਦ ਨਹੀਂ ਕਰੀ ਹੈ।
ਤੇ ਕੋਈ ਚਾਰੇ ਦਾ ਕੋਈ ਇੰਤਜ਼ਾਮ ਜਾਨਵਰ ਲਈ?
ਉਹ ਤਾਂ ਲੋਕੀ ਆਪੇ ਕਰੀ ਜਾਂਦੇ ਹੈਗੇ।
ਤੇ ਕਿੰਨਾ ਕੁ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ?
ਪਿੰਡ ਦੇ ਬਹੁਤ ਨੁਕਸਾਨ ਹੈ, ਘੱਟ ਤੋਂ ਘੱਟ 2000 ਕਿੱਲੇ ਦਾ ਨੁਕਸਾਨ ਹੋ ਗਿਆ।
ਪਿੰਡ ਦੇ ਘਰਾਂ ਦਾ ਨੁਕਸਾਨ ਕਿੰਨਾ ਕੁ?
ਘਰਾਂ ਦਾ ਨੁਕਸਾਨ ਹੀ ਘੱਟ ਤੋਂ ਘੱਟ 100 ਘਰਾਂ ਦਾ ਨੁਕਸਾਨ ਹੋ ਗਿਆ ਹੋਊਗਾ।
100 ਘਰਾਂ ਦਾ ਨੁਕਸਾਨ ਹੋਇਆ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਜੇ, ਤੇ ਪਿੰਡ ਦੇ ਨੁਕਸਾਨ ਹੋ ਹੀ ਜਾਂਦਾ ਗਾਂਹ ਤੋਂ ਗਾਂਹ, ਜਿਵੇਂ ਸੇਮ ਜਾਈ ਜਾਂਦੀ ਹੈ।
ਇਹ ਸੇਮ ਨਾਲੇ ਦੀ ਸਫਾਈ ਕਿੰਨੇ ਤੋਂ ਪਹਿਲਾਂ ਹੋਈ ਸੀ?
ਇਹ ਸੇਮ ਸਫਾਈ ਮੇਰਾ ਖਿਆਲ ਕੋਈ 6-7 ਸਾਲ ਪਹਿਲੇ ਹੋਈ ਹੈ।
ਹੁਣ ਨਹੀਂ।
ਸਾਲਾਂ ਦੇ ਵਿੱਚ ਵੀ ਇੱਥੇ ਇਸੇ ਤਰ੍ਹਾਂ ਨੁਕਸਾਨ ਹੋਇਆ ਸੀ?
ਹਾਂ, ਹੋਇਆ ਸੀਗਾ, ਪਿੱਛੇ ਵੀ ਹੋਇਆ ਸੀ।
ਪਿਛਲੇ ਵਾਰ ਵੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਵੀ ਜਿੰਨਾ ਵੀ ਨੁਕਸਾਨ ਹੋਇਆ ਸਾਰਾ ਸਰਕਾਰ ਭਰੂਗੀ, ਤੁਹਾਨੂੰ ਉਹਦਾ ਮੁਆਵਜ਼ਾ ਮਿਲ?
ਨਾ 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 ਸਰ, ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ, ਪੰਜੀ ਨਹੀਂ ਮਿਲੀ ਕਿਸੇ ਨੂੰ।
ਨਹੀਂ ਮਿਲਿਆ।
ਹਾਂ।
ਵੋਟਾਂ ਵੇਲੇ, ਐਮਪੀ ਦੀਆਂ ਵੋਟਾਂ ਵੇਲੇ ਆਏ ਸੀਗੇ, ਉਦੋਂ ਸਵਾਲ ਜਵਾਬ ਨਹੀਂ ਹੋਏ ਇਸ ਦਾ?
ਹਾਂਜੀ। ਬਹੁਤ ਸਵਾਲ ਜਵਾਬ ਹੋਏ ਸੀ, ਪਰ ਇਸ ਤੋਂ ਬਾਅਦ ਚਲੇ ਗਏ ਵੋਟਾਂ ਲੈ ਕੇ।
ਹੁਣ ਐਮਐਲਏ ਸਵਨਾ ਸਾਹਿਬ ਗੇੜਾ ਵੀ ਨਹੀਂ ਮਾਰਿਆ?
ਹੁਣ ਪਿੱਛੇ ਗੇੜਾ ਮਾਰਿਆ, ਉਹ 1-2 ਤਰੀਕ ਨੂੰ ਜਦੋਂ ਬਰਸਾਤ ਹੋਈ, ਉਦੋਂ ਫਲੱਡ ਆਇਆ ਸੀ, ਉਸ ਟਾਈਮ ਹੀ ਉਹ ਆ ਕੇ ਚਲੇ ਗਏ ਫੋਟੋ ਖਿਚਾ ਕੇ।
ਸਬਨਾ ਸਾਹਿਬ ਜੀ ਤਿੰਨ ਚੈੱਕ ਦੇ ਗਏ।
ਇਹ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ ਕਿ ਸਾਡੇ ਪਿੰਡ ਨੂੰ ਇਸ ਤਰ੍ਹਾਂ ਦੀ ਕੋਈ ਮੁਹੱਈਆ ਕੋਈ ਸਾਧਨਾਂ ਦੀ ਕਰਾਈ ਜਾਵੇ, ਜਿਹਦੇ ਨਾਲ ਮਿੱਟੀ ਪਰਲੀ ਪਟੜੀ ਤੇ ਕਰਾਈ ਜਾਵੇ, ਤੇ ਸਰਕਾਰ ਜਿਹੜੀ ਹੈ ਉਥੇ ਜ਼ਮੀਨ ਸੇਮਾ ਦੇ ਵਾਸਤੇ ਮੁੱਲ ਲਵੇ ਨਾਲ ਨਾਲ ਹੋਰ, ਤੇ ਉਸ ਤੇ ਪਟੜੀ ਬਣਾਵੇ। ਕਿਉਂਕਿ ਪਹਿਲੇ ਜਦੋਂ ਇਹ ਸੇਮਾ ਦੀ ਚੌੜੀ ਕਰੀ ਸੀ ਨਾ, ਉਸ ਟਾਈਮ ਸਰਕਾਰ ਨੇ 5-5 ਕਰਮ ਥਾਂ ਲਈ ਕਿਸਾਨਾਂ ਤੋਂ, ਪਰ ਉਹਦਾ ਪੈਸਾ ਅਜੇ ਤੱਕ ਉਹ ਕਿਸਾਨਾਂ ਨੂੰ ਮਿਲਿਆ ਨਹੀਂ ਹੈ। ਹੁਣ ਲੋਕੀ ਇਹ ਕਹੀ ਜਾਂਦੇ ਹੈਗੇ ਵੀ ਇਹ ਜ਼ਮੀਂਦਾਰ ਜ਼ਮੀਨ ਵੱਢੀ ਜਾਂਦੇ, ਪਟੜੀ ਨਹੀਂ ਛੱਡਦੇ, ਪਟੜੀ ਨਹੀਂ ਛੱਡਦੇ। ਹੁਣ ਜ਼ਮੀਂਦਾਰ ਵੀ ਕੀ ਕਰਨ, 5 ਕਰਮ ਪਹਿਲੇ ਚਲੀ ਗਈ।
ਉਹ ਜ਼ਮੀਨ ਜਿਹੜੀ ਜ਼ਿਮੀਂਦਾਰਾਂ ਦੀ ਸੀ ਜਿਹੜੀ ਉਹਦੇ ਪੈਸੇ ਵੀ ਨਹੀਂ ਆਏ?
ਹਾਂ, ਹਾਂਜੀ। ਹਾਂਜੀ ਹਾਂਜੀ, ਜ਼ਮੀਨ ਤਾਂ ਮੇਰਾ ਖਿਆਲ ਹੈ ਬਾਦਲ ਸਾਹਿਬ ਦੀ ਸਰਕਾਰ ਸੀ ਉਦੋਂ, ਕੋਈ 98 99 2000 ਦੇ ਕਰੀਬ ਦੀ ਗੱਲ ਹੈ, 97 98 ਦੇ ਕਰੀਬ ਦੀ ਗੱਲ ਹੈ, ਉਦੋਂ ਲਈ ਸੀ ਜ਼ਮੀਨ ਉਹਨਾਂ ਨੇ।
ਅਕਵਾਇਰ ਕੀਤੀ ਸੀ?
ਹਾਂਜੀ ਹਾਂਜੀ।
ਪੈਸੇ ਹਾਲੇ ਤੱਕ ਨਹੀਂ ਮਿਲੇ?
ਨਾ।
ਇੱਕ ਉਹ ਭੈਂਸ ਕੇ ਲਈ ਲਿਓ।
ਅੱਛਾ, ਇੱਕ ਜਿਹੜਾ ਇਹ ਸਿੱਧਾ ਪਾਣੀ ਕੇਰੀਆਂ ਵੱਲ ਜਾਂਦਾ ਸੀਗਾ, ਉਹ ਪਾਣੀ ਰੋਕਤਾ। ਹੁਣ ਸਰਕਾਰ ਉਹਦਾ ਕੋਈ ਸਿਸਟਮ ਬਣਾਵੇ, ਉਹਨੂੰ ਕੇਰੀਆਂ ਨੂੰ, ਉਹ ਜਿਹੜਾ ਸੇਮਲੇ ਸਬਨ ਰੇਲ ਅੱਗੇ ਜਾਂਦੀ ਕੇਰੀਆਂ ਚਾਣ ਵਾਲੇ ਵੱਲ ਦੀ, ਉਹਨੂੰ ਖੁਦਾਈ ਕਰਾਵੇ, ਉਹਦੀ ਖੁਦਾਈ ਕਰਾ ਕੇ ਜਿੰਨਾ ਕੁ ਪਾਣੀ ਉਹ ਲੈ ਸਕਦੀ ਓਨਾ ਪਾਣੀ ਦੇਵੇ ਉਹਨਾਂ ਨੂੰ। ਉਧਰ ਪਾਣੀ ਜਾ ਸਕਦਾ ਹੈ, ਛੱਤਰ ਦੇ ਫਲੱਡ ਦਾ ਸਾਰਾ ਪਾਣੀ ਉਧਰ ਦੀ ਗਿਆ ਹੈ। ਉਹ ਛੋਟੀ ਸੇਮਾ ਇਸ ਨਾਲ ਉਸ ਟਾਈਮ ਕਿਸੇ ਪਿੰਡ ਦਾ ਨੁਕਸਾਨ ਨਹੀਂ ਹੋਇਆ, ਤੇ ਅੱਜ ਕਿੱਥੋਂ ਜੀ ਨੁਕਸਾਨ ਹੁੰਦਾ, ਜੇ ਸੇਮਾ ਦੀ ਸਫਾਈ ਹੋਵੇ ਤਾਂ। ਸਫਾਈ ਨਾ ਹੋਣ ਕਰਕੇ ਦਿੱਕਤ ਆ ਰਹੀ ਹੈ ਸਾਰੀ। ਹਾਂਜੀ।